ਅੱਜ ਫਿਰ ਲੈ ਕੇ ਆਏ ਸੋਹਣੀ ਸੋਹਣੀਆਂ ਕੁੜੀਆਂ ਦੇ ਰਿਸ਼ਤੇ ਨੰਬਰਾਂ ਸਮੇਤ ਔਰ ਵੈਲ ਸੈਟਲਡ ਲੜਕਿਆਂ ਦੇ ਰਿਸ਼ਤੇ ਹੈ ਜੀ, ਉਹ ਵੀ ਨੰਬਰਾਂ ਸਮੇਤ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ, ਜਿੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਮੈਨੂੰ ਸੰਪਰਕ ਕਰ ਸਕਦੇ ਹੋ ਜੀ, ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸੋ ਹਰ ਕੰਮ ਦੀ ਸ਼ੁਰੂਆਤ ਜਿਵੇਂ ਕਿ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ, ਵਾਹਿਗੁਰੂ ਜੀ, ਰਾਮ ਰਾਮ ਜੀ ਤੇ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਔਰ ਇਹ ਵੀ ਦੱਸਣਾ ਤੁਸੀਂ ਕਿਹੜੀ ਸਿਟੀ ਤੋਂ ਆਪਣੀ ਭੈਣ ਦੀ ਵੀਡੀਓਜ਼ ਦੇਖਦੇ ਪਏ ਹੋ, ਠੀਕ ਹੈ ਜੀ। ਸੋ ਆਪਣੀ ਸਿਟੀ ਦਾ ਨਾਮ ਵੀ ਜ਼ਰੂਰ ਦੱਸਣਾ ਔਰ ਇਹ ਵੀ ਦੱਸਣਾ ਕਿ ਨੈਕਸਟ ਰਿਸ਼ਤਾ ਮੈਂ ਕਿਸ ਤਰ੍ਹਾਂ ਦਾ ਲੈ ਕੇ ਆਵਾਂ, ਮਤਲਬ ਆਪਣੀ ਪ੍ਰੋਫਾਈਲ ਦੇ ਅਕੋਰਡਿੰਗ ਜ਼ਰੂਰ ਦੱਸਣਾ, ਠੀਕ ਹੈ ਜੀ। ਤੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫਟਾਫਟ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਮਿਲੇ। ਔਰ ਬਹੁਤ ਬਹੁਤ ਵਧਾਈਆਂ, 1991 ਪ੍ਰੋਫਾਈਲ ਦਾ ਵੀ ਰਿਸ਼ਤਾ ਹੋ ਗਿਆ ਵਾਹਿਗੁਰੂ ਜੀ ਇਸ ਹਫਤੇ। ਜੇ ਪਿਛਲੇ ਹਫਤੇ ਮੈਂ ਤੁਹਾਨੂੰ ਦੱਸਿਆ ਸੀ ਚਾਰ ਰਿਸ਼ਤੇ ਹੋਏ ਨੇ, ਸੋ ਇਸ ਹਫਤੇ ਵੀ ਪ੍ਰੋਫਾਈਲ 1991 ਦੀ ਰਿਸ਼ਤਾ ਹੋ ਚੁੱਕਾ ਵਾਹਿਗੁਰੂ ਜੀ। ਸੋ ਬਹੁਤ ਬਹੁਤ ਵਧਾਈਆਂ।
ਪਹਿਲਾ ਰਿਸ਼ਤਾ ਲੜਕੇ ਦਾ ਜੀ, ਨਾਮ ਸਿੰਘ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ, 89 ਦਾ ਜਨਮ ਹੈ, 5 ਫੁੱਟ 9 ਇਹਨਾਂ ਦੀ ਹਾਈਟ ਹੈ, ਪਲੱਸ 2 ਪਾਸ, ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ well settled, auto bike repair and washing centre ਹੈ ਜੀ ਇਹਨਾਂ ਦਾ ਆਪਣਾ, ਠੀਕ ਹੈ ਜੀ। ਨਕੋਦਰ ਜਲੰਧਰ ਦੇ ਰਹਿਣ ਵਾਲੇ ਜੀ, ਡਿਵੋਰਸ ਹੋਇਆ ਪਿਆ ਇਹਨਾਂ ਦਾ ਔਰ ਇਹਨਾਂ ਕੋਲ ਇੱਕ 7 ਸਾਲ ਦਾ ਲੜਕਾ ਹੈ, ਠੀਕ ਹੈ। ਪਿਤਾ ਜੀ ਰਿਟਾਇਰਡ, ਮਾਤਾ ਜੀ ਹੋਮ ਮੇਕਰ ਹੈ, ਇੱਕ ਭਰਾ ਮੈਰਿਡ ਨਿਊਜ਼ੀਲੈਂਡ ਔਰ ਇੱਕ ਸਿਸਟਰ ਵੀ ਮੈਰਿਡ ਹੈ ਇਹਨਾਂ ਦੀ, ਠੀਕ ਹੈ ਜੀ। ਲੜਕੀ ਘਰੇਲੂ ਚਾਹੀਦੀ ਹੈ ਜੀ ਇਹਨਾਂ ਨੂੰ, ਕੋਈ ਕਾਸਟ ਇਸ਼ੂ ਨਹੀਂ ਹੈਗਾ। ਲੜਕੀ ਚਾਹੀਦੀ ਜੋ ਬੱਚੇ ਨੂੰ ਪਿਆਰ ਕਰੇ, ਬੇਸ਼ੱਕ ਡਿਵੋਰਸ ਹੋਇਆ ਹੋਵੇ ਜਾਂ ਵਿਡੋ ਹੋਵੇ, ਠੀਕ ਹੈ ਜੀ। ਤੁਸੀਂ ਔਰ ਜਿਹਦੇ ਕੋਲ ਬੱਚਾ ਨਾ ਹੋਵੇ, ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਮੰਗਲੀਕ ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਉਮਰ 31 ਸਾਲ, 5 ਫੁੱਟ ਹਾਈਟ ਹੈ ਜੀ, ਪੜ੍ਹਾਈ ਐਮਏ ਕੀਤੀ ਹੋਈ ਇਕਨੋਮਿਕਸ ਵਿੱਚ ਔਰ HR ਦੀ ਜੌਬ ਕਰਦੇ ਪਏ ਜੀ ਐਗਜ਼ੀਕਿਊਟਿਵ ਮੋਹਾਲੀ ਦੇ ਵਿੱਚ, ਠੀਕ ਹੈ ਜੀ। ਇੱਕ ਭਰਾ ਤੇ ਇੱਕ ਭੈਣ, ਦੋਨੋਂ ਮੈਰਿਡ ਹੈ। ਪਿਤਾ ਜੀ ਇਹਨਾਂ ਦੇ ਵਰਕ ਕਰਦੇ ਨੇ। ਲੜਕਾ ਚਾਹੀਦਾ ਵੈਸ਼ਨੋ ਹੋਵੇ, ਪਰਿਵਾਰ ਮਿਲਣਸਾਰ ਹੋਵੇ, ਵਧੀਆ ਜੌਬ ਕਰਦਾ ਹੋਵੇ। ਚੰਡੀਗੜ੍ਹ ਔਰ ਮੋਹਾਲੀ ਵਾਲਿਆਂ ਨੂੰ ਪਹਿਲ ਹੈ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ, ਵੈਲ ਸੈਟਲਡ ਸਿੰਗਲ ਸਨ ਹੈ ਜੀ, ਠੀਕ ਹੈ ਜੀ, ਨਾ ਕੋਈ ਭੈਣ ਨਾ ਕੋਈ ਭਰਾ। ਨਾਮ ਏ ਮਹਾਜਨ ਹੈ ਜੀ, 1997 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਗ੍ਰੈਜੂਏਸ਼ਨ ਪਾਸ ਹੈ ਬੱਚਾ। ਇਹਨਾਂ ਦਾ ਆਪਣਾ ਫੈਮਿਲੀ ਬਿਜ਼ਨਸ ਹੈ ਜੀ, ਪਿਤਾ ਜੀ ਵੀ ਬਿਜ਼ਨਸ ਕਰਦੇ, ਮਾਤਾ ਜੀ ਹੋਮ ਮੇਕਰ ਹੈ ਜੀ। ਲੜਕੀ ਵਧੀਆ ਚਾਹੀਦੀ ਹੈ ਜੀ, ਲੜਕਾ ਵੀ ਬਹੁਤ ਸੋਹਣਾ ਜੀ, ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ ਵਧੇਰੇ ਜਾਣਕਾਰੀ ਲਈ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਦੁਬਈ ਵਾਲੇ ਮੁੰਡੇ ਦਾ, ਨਾਮ ਸਿੰਘ, ਰਾਮਗੜ੍ਹੀਆ ਕਾਸਟ ਹੈ ਜੀ, 1993 ਦਾ ਜਨਮ, 5 ਫੁੱਟ 5 ਹਾਈਟ ਹੈ, 10ਵੀਂ ਪਾਸ, ਵਰਕ ਜੀ ਕੁਵੈਤ ਵਿੱਚ ਵਰਕ ਕਰਦੇ ਪਏ ਜੀ, ਸਮਾਰਟ ਇਨਕਮ ਹੈ। ਲੜਕੀ ਚਾਹੀਦੀ ਹੈ, ਵਧੀਆ ਹੋਵੇ, ਘਰੇਲੂ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਵੈਲ ਸੈਟਲਡ ਸਿੰਗਲ ਸਨ ਦਾ ਜੀ, ਇਕੱਲਾ ਇਕੱਲਾ ਲੜਕਾ ਵਾ ਔਰ ਕੈਨੇਡਾ ਵਿਜ਼ਿਟਰ ਵੀਜ਼ਾ ਵੀ ਹੈ ਲੜਕੇ ਦੇ ਕੋਲ। ਨਾਮ ਸਿੰਘ ਹੈ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਵਾ। 6 ਫੁੱਟ 1 ਇਹਨਾਂ ਦੀ ਹਾਈਟ ਹੈ, 1998 ਦਾ ਜਨਮ, ਪੜ੍ਹਾਈ ਇਹਨਾਂ ਨੇ ਕੀਤੀ ਹੋਈ ਹੈ, ਬੀਏ ਦੇ ਆਖਰੀ ਸਮੈਸਟਰ ਵਿੱਚ ਹੈਗੇ ਹੈ ਤੇ ਨਾਲ ਇਹਨਾਂ ਨੇ 2 ਸਾਲ ਦਾ ਡਿਪਲੋਮਾ ਕੀਤਾ ਆਰਟ ਐਂਡ ਕਰਾਫਟ ਦਾ, ਠੀਕ ਹੈ ਜੀ। ਔਰ 8.5 ਕਿੱਲੇ ਜ਼ਮੀਨ ਹੈ ਜੀ, ਇੱਕ SCO ਆਪਣੀ ਦੁਕਾਨ ਹੈ ਜੀ ਔਰ ਕੈਨੇਡਾ ਦਾ ਵੀ ਵਿਜ਼ਿਟਰ ਵੀਜ਼ਾ ਹੈ ਜੀ ਲੜਕੇ ਦੇ ਕੋਲ, 14 ਮਹੀਨੇ ਕੈਨੇਡਾ ਰਹਿ ਕੇ ਆਇਆ, ਠੀਕ ਹੈ ਜੀ। ਪਿਤਾ ਜੀ ਸਰਕਾਰੀ ਟੀਚਰ ਨੇ, ਮਾਤਾ ਜੀ ਘਰੇਲੂ ਔਰ ਪਿੰਡ ਰੋਣੀ, ਜ਼ਿਲ੍ਹਾ ਲੁਧਿਆਣਾ। ਪ੍ਰੈਫਰ ਹੈ ਜੀ ਇੱਕ ਵਧੀਆ ਖਾਨਦਾਨੀ ਲੜਕੀ ਹੋਵੇ, ਨੋ ਡਿਮਾਂਡ ਔਰ ਪਰਿਵਾਰ ਵੈਸ਼ਨੋ ਹੋਵੇ, ਲੜਕਾ ਵੈਸ਼ਨੋ ਹੈ ਜੀ, ਠੀਕ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ ਨਾਮ ਹਾਈਡ ਰੱਖਿਆ ਗਿਆ ਜੀ, ਖੱਤਰੀ ਕਾਸਟ, 1985 ਦਾ ਜਨਮ ਹੈ ਜੀ, 5 ਫੁੱਟ 3 ਹਾਈਟ ਹੈ, MA BEd plus PTET clear ਹੈ ਇਹਨਾਂ ਦੀ, ਠੀਕ ਹੈ ਜੀ। ਪ੍ਰਾਈਵੇਟ ਟੀਚਰ ਹੈਗੇ ਨੇ। ਏਰੀਆ ਇਹਨਾਂ ਦਾ ਬਰਨਾਲਾ ਜੀ, 1985 ਦਾ ਜਨਮ। ਲੜਕਾ ਵਧੀਆ ਹੋਵੇ, ਪੜ੍ਹਿਆ ਲਿਖਿਆ ਹੋਵੇ, ਜੋਬ ਜਾਂ ਬਿਜ਼ਨਸ ਕਰਦਾ ਹੋਵੇ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੇ ਦਾ ਇਟਲੀ ਪੀਆਰ, ਰਾਮਗੜ੍ਹੀਆ ਲੜਕੇ ਦਾ, ਨਾਮ ਸਿੰਘ, 1991 ਦਾ ਜਨਮ, ਰਾਮਗੜ੍ਹੀਆ ਕਾਸਟ, 5 ਫੁੱਟ 7 ਹਾਈਟ ਹੈ ਜੀ, ਹੁਸ਼ਿਆਰਪੁਰ ਏਰੀਏ ਦੇ ਰਹਿਣ ਵਾਲੇ ਆ। ਪਲੱਸ 2 ਕੀਤੀ, ਪਲੱਸ 2 ਸਾਲ ਦਾ ਡਿਪਲੋਮਾ ਕੀਤਾ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਹੈ ਜੀ। ਸਿੰਪਲ ਮੈਰਿਜ ਕਰਨਗੇ ਜੀ, ਨੋ ਡਿਮਾਂਡ। ਲੜਕੀ ਵੀ ਇਹਨਾਂ ਨੂੰ ਸਿੰਪਲ ਚਾਹੀਦੀ ਹੈ, ਘਰੇਲੂ ਚਾਹੀਦੀ ਹੈ, ਰਾਮਗੜ੍ਹੀਆ ਕਾਸਟ ਦੀ ਹੀ ਹੋਵੇ। ਹੁਸ਼ਿਆਰਪੁਰ ਨੂੰ ਪਹਿਲ ਹੈ ਜੀ, ਤੁਸੀਂ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਨਾਮ ਵੀ ਕੁਮਾਰ ਅਰੋੜਾ, ਖੱਤਰੀ ਕਾਸਟ ਹੈ ਜੀ, 89 ਦਾ ਜਨਮ ਹੈ ਜੀ, 5 ਫੁੱਟ 5 ਇਹਨਾਂ ਦੀ ਹਾਈਟ ਹੈ, 10ਵੀਂ ਪਾਸ ਹੈਗੀ ਹੈ ਜੀ ਔਰ ਡਰਾਈਵ ਕਰਦੇ ਹੈ ਜੀ ਔਰ ਲੁਧਿਆਣੇ ਏਰੀਏ ਦੇ ਰਹਿਣ ਵਾਲੇ। ਇੱਕ ਭਰਾ ਤੇ ਦੋ ਭੈਣਾਂ, ਦੋਨੋਂ ਮੈਰਿਡ ਹੈ ਜੀ, ਸਾਰੇ ਮੈਰਿਡ ਨੇ ਭੈਣ ਭਰਾ। ਪਿਤਾ ਜੀ ਜੌਬ ਕਰਦੇ, ਮਾਤਾ ਜੀ ਹੋਮ ਮੇਕਰ ਹੈ ਜੀ। ਲੜਕੀ ਚਾਹੀਦੀ ਵਧੀਆ ਹੋਵੇ, ਮੰਗਲੀਕ ਹੋਵੇ, ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਸਰਕਾਰੀ ਨੌਕਰੀ ਕਰਦਾ ਜੀ ਲੜਕਾ, ਨਾਮ ਆ ਰਿੱਖੀ, 85 ਦਾ ਜਨਮ ਹੈ ਜੀ, 5 ਫੁੱਟ 8 ਹਾਈਟ ਹੈ ਜੀ, ਬ੍ਰਾਹਮਣ ਕਾਸਟ ਹੈ। ਸਟੱਡੀ ਇਹਨਾਂ ਨੇ ਕੀਤੀ ਹੋਈ B Pharmacy, ETT plus graduation ਔਰ ਜੌਬ ਕਰਦੇ ਪਏ ਜੀ ਐਜ਼ ਅ ਫਾਰਮੇਸੀ ਆਫੀਸਰ।
ਸਰਕਾਰੀ ਹਸਪੀਟਲ ਵਿੱਚ, ਠੀਕ ਹੈ ਜੀ। ਏਰੀਆ ਇਹਨਾਂ ਦਾ ਰਈਆ ਜੀ, ਉਹ ਜ਼ਿਲ੍ਹਾ ਅੰਮ੍ਰਿਤਸਰ। ਮਾਤਾ ਜੀ ਨਹੀਂ ਹੈਗੇ, ਗਵਰਨਮੈਂਟ ਟੀਚਰ ਸਨ ਉਹ ਵੀ, ਔਰ ਪਿਤਾ ਜੀ ਪੈਨਸ਼ਨਰ ਹੈਗੇ ਆ, ਠੀਕ ਹੈ, ਹੋਲਡਰ। ਲੜਕੀ ਚਾਹੀਦੀ ਹੈ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਸਿੰਪਲ ਲੜਕੀ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਰਿਸ਼ਤਾ ਜੀ, ਲੜਕੇ ਦਾ ਨਾਮ ਆਰ ਸਿੰਘ ਗਿੱਲ ਹੈ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ ਜੀ, 5 ਫੁੱਟ 7 ਹਾਈਟ ਹੈ, 1994 ਦਾ ਜਨਮ ਹੈ ਜੀ। ਬੱਚੇ ਨੇ ਬੀਕਾਮ ਕੀਤੀ ਹੋਈ ਹੈ, ਵਰਕ ਅਕਾਊਂਟੈਂਟ ਦਾ ਹੈ ਜੀ ਇਹਨਾਂ ਦਾ, ਅਕਾਊਂਟੈਂਟ ਇਨ ਪਿੰਚੀ ਬੈਟਰੀਜ਼ ਵਿੱਚ, ਠੀਕ ਹੈ ਜੀ। ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਨੇ। ਏਰੀਆ ਇਹਨਾਂ ਦਾ ਹੈਗਾ ਜੀ ਜੱਖਲ ਮੰਡੀ, ਹਰਿਆਣਾ। ਪ੍ਰੈਫਰ ਕਰਦੇ ਆ ਜੀ ਸਿੰਪਲ ਗਰਲ ਹੋਵੇ, ਘਰੇਲੂ ਕੁੜੀ, ਸਿੰਪਲ ਮੈਰਿਜ, ਨੋ ਡਿਮਾਂਡ, ਚੁੰਨੀ ਚੜਾਵਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।
ਰਿਸ਼ਤਾ ਜੀ, ਲੜਕੀ ਦਾ ਨਾਮ ਕੌਰ ਪੱਟੀ, 5 ਫੁੱਟ ਹਾਈਟ ਹੈ ਜੀ, 1988 ਦਾ ਜਨਮ, ਪੜ੍ਹਾਈ ਐਮਏ ਬੀਐਡ ਕੀਤੀ, ਪ੍ਰਾਈਵੇਟ ਜੌਬ ਕਰਦੀ ਹੈ ਜੀ, ਏਰੀਆ ਹੁਸ਼ਿਆਰਪੁਰ ਹੈ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਤੁਸੀਂ ਨਾਲ ਸੰਪਰਕ ਕਰ ਸਕਦੇ ਹੋ ਜੀ। ਹੁਸ਼ਿਆਰਪੁਰ ਵਾਲਿਆਂ ਨੂੰ ਪਹਿਲ ਹੈ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ, ਬੈਂਕ ਵਿੱਚ ਜੌਬ ਕਰਦੇ ਲੜਕੇ ਦਾ ਨਾਮ ਐਚ ਸਿੰਘ, ਕਾਸਟ ਛਿੰਬੇ ਟੋਂਗ ਸ਼ਾਸਤਰੀ ਕਾਸਟ, ਕੱਦ ਹੈ ਜੀ 5 ਫੁੱਟ 9 ਇੰਚ, ਜਨਮ 1995 ਹੈ ਜੀ, ਬੈਚਲਰ ਆਫ ਕਾਮਰਸ ਕੀਤੀ ਬੱਚੇ ਨੇ ਔਰ ਵਰਕ ਕਰਦੇ ਪਏ ਜੀ, ਡਿਪਟੀ ਮੈਨੇਜਰ ਨੇ, ਠੀਕ ਹੈ ਜੀ। ਪਿਤਾ ਜੀ ਜਿਹੜੇ ਹੈਗੇ ਨੇ ਟੇਲਰ ਦਾ, ਇਹਨਾਂ ਦਾ ਟੇਲਰਿੰਗ ਦਾ ਬਿਜ਼ਨਸ ਹੈਗਾ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਹੈ ਜੋ ਸਟੱਡੀ ਕਰ ਰਹੀ ਹੈ, ਠੀਕ ਹੈ ਜੀ। ਔਰ ਪ੍ਰੈਫਰੈਂਸ ਜੀ ਐਜੂਕੇਟਿਡ ਔਰ ਵਰਕਿੰਗ ਜੌਬ ਕਰਦੀ ਹੋਈ ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਕੈਨੇਡਾ ਸਿਟੀਜ਼ਨ ਲੜਕੀ ਦਾ, ਕਾਸਟ ਸ਼ਰਮਾ ਹੈ ਜੀ, 1985 ਦਾ ਜਨਮ, 5 ਫੁੱਟ 6 ਇਹਨਾਂ ਦੀ ਹਾਈਟ ਹੈ ਜੀ, ਅਨਮੈਰਿਡ ਨੇ, ਠੀਕ ਹੈ ਜੀ। ਸਟੱਡੀ ਇਹਨਾਂ ਨੇ ਕੀਤੀ ਹੋਈ ਹੈ BSc, MSc, post graduation in French ਔਰ ਵਰਕਿੰਗ ਕਰਦੇ ਪਏ ਜੀ ਟੋਇਟਾ ਕੰਪਨੀ ਦੇ ਵਿੱਚ, ਏਰੀਆ ਚੰਡੀਗੜ੍ਹ ਹੈ ਜੀ ਇਹਨਾਂ ਦਾ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ ਵਧੇਰੇ ਜਾਣਕਾਰੀ ਲਈ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ ਨਾਮ ਆਰ ਸਿੰਘ, ਰਵਿਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹੈ ਜੀ, ਐਸਸੀ ਕਾਸਟ, ਜਨਮ 1993 ਜੀ, 5 ਫੁੱਟ 10 ਹਾਈਟ ਹੈ ਜੀ, BTech in computer science and engineering ਵਿੱਚ ਕੀਤੀ ਬੱਚੇ ਨੇ ਔਰ ਵਰਕ ਕਰਦੇ ਪਏ ਜੀ ਮੈਨੇਜਰ ਇਨ ਪ੍ਰਾਈਵੇਟ MNC Gurugram, sorry, ਔਰ ਸਮਾਰਟ ਪੈਕੇਜ ਹੈ ਜੀ 2 ਲੱਖ। ਪਿਤਾ ਜੀ ਜੋ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਸਿਸਟਰ ਹੈ ਔਰ ਏਰੀਆ ਇਹਨਾਂ ਦਾ ਜੀ ਖਨੌਰੀ, ਜ਼ਿਲ੍ਹਾ ਸੰਗਰੂਰ, ਠੀਕ ਹੈ ਜੀ। ਲੜਕੀ ਚਾਹੀਦੀ ਐਜੂਕੇਟਿਡ, ਸੋਹਣੀ, ਪੜ੍ਹੀ ਲਿਖੀ ਹੋਵੇ ਔਰ ਜੋ IT job ਵੀ ਕਰਦੀ ਹੋਵੇ, ਤੁਹਾਨੂੰ ਸੰਪਰਕ ਕਰ ਸਕਦੇ ਆ ਜੀ।
ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਵੈਲ ਸੈਟਲਡ ਸਿੰਗਲ ਸਨ ਦਾ, ਨਾਮ ਪੀ ਕੁਮਾਰ ਹੈ ਜੀ, ਕਾਸਟ ਸਚਦੇਵਾ, ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਜੀ, 1986 ਦਾ ਜਨਮ, 5 ਫੁੱਟ 7 ਹਾਈਟ ਹੈ ਜੀ। ਸਟੱਡੀ ਇਹਨਾਂ ਨੇ ਡੀ ਫਾਰਮੇਸੀ ਕੀਤੀ ਹੋਈ ਹੈ, ਵਰਕ ਇਹਨਾਂ ਦੀ ਆਪਣੀ ਕੰਪਨੀ ਹੈ ਜੀ, ਠੀਕ ਹੈ ਜੀ। ਤੇ ਫਾਰਮਾਸਿਸਟ ਆਫੀਸਰ ਨੇ, ਠੀਕ ਹੈ। ਏਰੀਆ ਡੇਰਾ ਬੱਸੀ ਹੈ ਜੀ, ਮੋਹਾਲੀ। ਤੇ ਦੋ ਇਹਨਾਂ ਦੇ ਸਿਸਟਰਸ ਨੇ ਜੋ ਮੈਰਿਡ ਨੇ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਨਾ ਹੀ ਕੋਈ ਡਿਮਾਂਡ ਹੈ ਇਹਨਾਂ ਦੀ, ਠੀਕ ਹੈ ਜੀ। ਸਿਰਫ ਇਹਨਾਂ ਨੂੰ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ, ਹੋਰ ਕੋਈ ਡਿਮਾਂਡ ਨਹੀਂ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਲੜਕੀ ਦਾ ਨਾਮ ਕੌਰ, ਡਿਵੋਰਸ ਹੋਇਆ ਜੀ, 5 ਫੁੱਟ 5 ਇਹਨਾਂ ਦੀ ਹਾਈਟ ਹੈ, ਲੜਕੀ ਬਹੁਤ ਸੋਹਣੀ ਹੈ ਜੀ, 30 ਸਾਲ ਦੀ ਉਮਰ ਹੈ। ਸਟੱਡੀ ਇਹਨਾਂ ਦੀ BCA diploma in electrical engineering ਦੇ ਵਿੱਚ ਕੀਤਾ, ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਡਿਵੋਰਸ ਹੋਇਆ ਪਿਆ, 8 ਸਾਲ ਦੀ ਇੱਕ ਬੇਟੀ ਹੈ ਜੀ। ਪ੍ਰੈਫਰੈਂਸ ਕਰਦੇ ਜੀ ਲੜਕਾ ਵਧੀਆ ਹੋਵੇ, ਵੈਸ਼ਨੋ ਹੋਵੇ, ਜੋ ਬੱਚੀ ਨੂੰ ਦਿਲੋਂ ਅਸੈਪਟ ਕਰ ਸਕੇ, ਠੀਕ ਹੈ ਜੀ। ਅੰਬਾਲਾ ਔਰ ਪੰਜਾਬ ਵਾਲਿਆਂ ਨੂੰ ਪਹਿਲ ਹੈਗੀ ਹੈ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਸੰਪਰਕ ਕਰ ਸਕਦੇ ਹੋ ਜੀ।